ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਤਿੰਨ ਮਾਰਚ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਇਲਾਕੇ 'ਚ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨੂੰ WhatsApp ਤੇ Facebook ਗਰੁੱਪਾਂ 'ਚ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਮੌਸਮ ਵਿਭਾਗ ਦੀਆਂ ਰਿਪੋਰਟਾਂ 'ਤੇ ਨਜ਼ਰ ਮਾਰੀਏ। ਅੱਜ ਆਪਣੇ ਤਿੰਨ ਮਾਰਚ ਨਹੀਂ ਤੋਂ ਆਪਣੇ ਹਲਕੇ ਫੁਲਕੇ ਕੋਈ ਵੀ ਆਪਾਂ ਨੂੰ ਅੱਜ ਅੱਜ ਦੀ ਵਾਰਨਿੰਗ ਨਹੀਂ ਮਿਲੀ, ਆਪਣਾ ਮੌਸਮ ਸਾਫ਼ ਹੀ ਰਹੂਗਾ ਜ਼ਿਆਦਾਤਰ ਇਲਾਕੇ 'ਚ। ਕੱਲ੍ਹ ਆਪਾਂ ਨੂੰ ਦੇਖੋ ਲਾਲ ਵਾਰਨਿੰਗ ਵੀ ਮਿਲ ਗਈ ਸੀ ਕਈ ਇਲਾਕਿਆਂ 'ਚ, ਤੇ ਕੱਲ੍ਹ ਆਪਣੇ ਕਿਸਾਨ ਵੀਰਾਂ ਦਾ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਦੇਖਣ ਨੂੰ ਮਿਲਿਆ। ਆਪਣੇ ਬਹੁਤ ਜਗ੍ਹਾ 'ਤੇ ਗੜੇ ਪਏ, ਮੋਟੇ ਤੋਂ ਮੋਟੀ ਗੜੇਮਾਰੀ ਵੀ ਹੋਈ ਕਈ ਇਲਾਕਿਆਂ ਵਿੱਚ, ਤੇ ਹਨੇਰੀ ਵੀ ਕਾਫੀ ਇਲਾਕੇ 'ਚ ਚੱਲੀ ਤੇ ਕਿਸਾਨ ਵੀਰਾਂ ਦਾ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਦੇਖਣ ਨੂੰ ਮਿਲਿਆ। ਬਾਕੀ ਆਪਾਂ ਗੱਲ ਕਰੀਏ ਅੱਗੇ ਮੌਸਮ ਦੀ, ਹੁਣ ਅੱਠ ਵਜੇ ਦੀਆਂ ਸਵੇਰ ਦੇ ਪੰਜਾਬ ਦੀਆਂ ਲਾਈਵ ਸੈਟ ਤੁਸੀਂ ਅੱਜ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਜ਼ਿਆਦਾਤਰ ਇਲਾਕੇ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲ ਰਹੇ ਹਨ, ਪਰ ਆਪਣੇ ਥੋੜ੍ਹੇ ਬਹੁਤੇ ਜਿਹੜੇ ਭਾਗ ਹੋ ਗਏ ਆਹ ਵਾਲੇ, ਇਹਨਾਂ ਵਿੱਚ ਥੋੜ੍ਹੇ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਹੁਣ ਸਾਢੇ ਦਸ ਵਜੇ ਦੀਆਂ ਲਾਈਵ ਸੈਟ ਤੁਸੀਂ ਅੱਜ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਆਪਣੇ ਇੱਧਰਲੇ ਥੋੜ੍ਹੇ ਬਹੁਤੇ ਇਲਾਕੇ 'ਚ ਆਪਣੇ ਮੀਂਹ ਕਣੀ ਦੇ ਆਸਾਰ ਹਾਲੇ ਵੀ ਹਨ। ਜਿੱਦਾਂ ਦਾ ਦੱਸਿਆ ਨਾ, ਉਹ ਮਾੜੀ ਜਿਹੀ ਹਾਲੇ ਵੀ ਗਰੀਨ ਹੈ ਮੌਸਮ ਵਿਭਾਗ ਦੀਆਂ ਰਿਪੋਰਟਾਂ 'ਤੇ। ਅੱਜ ਵੀ ਆਪਾਂ ਨੂੰ ਹਲਕਾ ਜਿਹਾ ਮੀਂਹ ਦੇਖਣ ਨੂੰ ਮਿਲ ਸਕਦਾ, ਤੇ ਹਲਕਾ ਫੁਲਕਾ ਮੀਂਹ ਇੱਧਰ ਹੀ ਦੇਖਣ ਨੂੰ ਮਿਲੂਗਾ ਆਪਣੇ ਪਹਾੜੀ ਇਲਾਕਿਆਂ ਵਿੱਚ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਹੁਣ ਜ਼ਿਲ੍ਹੇ ਵਾਈਜ਼ ਵੀ ਗੱਲ ਕਰਦੇ, ਕਿੰਨੇ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ, ਕਿੰਨੇ 'ਚ ਮੌਸਮ ਸਾਫ਼ ਰਹੂਗਾ। ਤੁਸੀਂ ਦੇਖ ਸਕਦੇ ਹੋ ਜੋ ਆਪਣੇ ਭਾਗ ਆਹ ਵਾਲੇ ਹੋ ਗਏ, ਆਪਣੇ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਥੋੜ੍ਹੇ ਬਹੁਤੇ ਭਾਗ ਸ਼ਹੀਦ ਭਗਤ ਸਿੰਘ ਨਗਰ ਦੇ, ਇਹਨਾਂ ਭਾਗਾਂ ਵਿੱਚ ਆਪਾਂ ਨੂੰ ਹਾਲੇ ਵੀ ਹਲਕਾ ਫੁਲਕਾ ਮੀਂਹ ਦੇਖਣ ਨੂੰ ਮਿਲ ਸਕਦਾ ਗਿਆਰਾਂ ਬਾਰਾਂ ਵਜੇ ਤਾਈਂ। ਗਿਆਰਾਂ ਵਜੇ ਬਾਰਾਂ ਵਜੇ ਤੋਂ ਬਾਅਦ ਸਿਸਟਮ ਅੱਗੇ ਵਾਂਗ ਚੰਗੀ ਤਰ੍ਹਾਂ ਕੂਚ ਕਰ ਜਾਊਗਾ। ਬਾਕੀ ਹੋਰ ਆਪਾਂ ਗੱਲ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਆਪਾਂ ਥੋੜ੍ਹਾ ਟੈਂਪਰੇਚਰ ਵੀ ਘਾਟਾ ਦੇਖਣ ਨੂੰ ਮਿਲੂਗਾ ਤੇ ਅੱਜ ਥੋੜ੍ਹੀ ਜਿਹੀ ਠੰਡ ਦੇਖਣ ਨੂੰ ਮਿਲੂਗੀ। ਰਾਤ ਨੂੰ ਵੀ ਆਪਣੇ ਟੈਂਪਰੇਚਰ ਜਿੱਥੇ ਕੱਲ੍ਹ ਆਪਣੇ ਗਿਆਰਾਂ ਤੋਂ ਬਾਰਾਂ ਡਿਗਰੀ 'ਤੇ ਪਹੁੰਚੇ ਹੋਏ ਸੀ, ਹੁਣ ਉਹ ਟੈਂਪਰੇਚਰ ਆਪਣੇ ਘੱਟ ਕੇ ਸੱਤ ਤੋਂ ਅੱਠ ਡਿਗਰੀ ਵਿੱਚ ਆ ਜਾਣਗੇ, ਕਿਉਂਕਿ ਆਪਣੇ ਗੜੇਮਾਰੀ ਕਾਫੀ ਜਗ੍ਹਾ ਦੇਖਣ ਨੂੰ ਮਿਲੀ, ਕਿਸਾਨ ਵੀਰਾਂ ਦਾ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਦੇਖਣ ਨੂੰ ਮਿਲਿਆ। ਬਾਕੀ ਆਪਣੇ ਮੌਸਮ ਸਾਫ਼ ਹੀ ਰਹੂਗਾ ਜ਼ਿਆਦਾਤਰ ਇਲਾਕੇ ਵਿੱਚ। ਦੱਸੇ ਜਿਹੜੇ ਇਹ ਇਲਾਕੇ, ਇਹਨਾਂ ਵਿੱਚ ਗਿਆਰਾਂ ਬਾਰਾਂ ਵਜੇ ਤਾਈਂ ਮਾੜਾ ਮੋਟਾ ਮੀਂਹ ਦੇ ਆਸਾਰ ਹਨ, ਹਲ ਹਲਕੇ ਫੁਲਕੇ ਮੀਂਹ ਦੇ, ਭਾਰੀ ਮੀਂਹ ਦੇ ਆਸਾਰ ਕੋਈ ਵੀ ਨਹੀਂ ਹਨ। ਬਾਕੀ ਅੱਜ ਵਿੱਚ ਨਹੀਂ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਦੇ ਆਸਾਰ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।